ਇਸ ਤਰ੍ਹਾਂ ਦੀ ਕਿ ਜਿਹੜਾ ਅੱਜ ਬਜਟ ਪ੍ਰੈਜ਼ੈਂਟ ਕੀਤਾ ਹੈ ਫਾਈਨੈਂਸ ਮਿਨਿਸਟਰ ਚੀਮਾ ਸਾਹਿਬ ਨੇ ਇਹਦੇ ਬਾਰੇ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਬਿਲਕੁਲ ਇਹਦੇ ਵਿੱਚ ਫਿਗਰਸ ਇਨਕਰੈਕਟ ਦਿੱਤੀਆਂ ਗਈਆਂ ਨੇ ਪੰਜਾਬ ਦੇ ਹਾਲਾਤ ਬਹੁਤ ਨਾਜ਼ੁਕ ਨੇ ਇਸ ਬਜਟ ਦੇ ਮਤਾਬਕ ਜਿਹੜਾ ਕਰਜ਼ਾ ਹੈ ਨਾ ਬਹੁਤ ਸਾਰੀਆਂ ਫਿਗਰਸ ਜਿਹੜੀਆਂ ਨੇ ਲੁਕੋ ਕੇ ਰੱਖੀਆਂ ਨੇ ਜਿਹੜੀ ਸਾਡਾ ਅੰਦਾਜ਼ਾ ਹੈ ਕਿ 26 31 ਮਾਰਚ 2026 ਤੱਕ ਇਹ ਕਰਜ਼ਾ ਵਧ ਕੇ 417000 ਕਰੋੜ ਤੇ ਪਹੁੰਚ ਜਾਵੇ ਇਹ 283 ਤੋਂ ਸ਼ੁਰੂ ਹੋਇਆ ਸੀ ਤੁਸੀਂ ਇੱਥੇ ਹੀ ਅੰਦਾਜ਼ਾ ਲਾ ਲਓ ਕਿ ਇਹ ਤਕਰੀਬਨ 1.5 ਲੱਖ 1.5 ਲੱਖ ਕਰੋੜ ਰੁਪਈਆ ਅਗਲੇ ਸਾਲ ਮਾਰਚ ਤੱਕ ਇਹ ਵੱਧ ਜਾ। ਡਾਇਰੈਕਸ਼ਨ ਲੈਸ ਹੈ ਬਿਲਕੁਲ। ਪੰਜਾਬ ਦੇ ਜਿਹੜੇ ਨੌਜਵਾਨ ਬੱਚੇ ਨੇ ਪੰਜਾਬ ਦਾ ਜਿਹੜਾ ਪੇਖੇ ਪੰਜਾਬ ਦੀ ਪੋਪੂਲੇਸ਼ਨ ਜਿਹੜੀ 18 40 ਸਾਲ ਤੋਂ ਥੱਲੇ ਦੀ ਹੈ ਉਹ ਤਕਰੀਬਨ 70% ਆਫ ਪੋਪੂਲੇਸ਼ਨ ਸਾਡੀ 40 ਸਾਲ ਤੋਂ ਉਮਰ ਤੋਂ ਥੱਲੇ ਦੀ ਦੇਰ ਇਜ਼ ਨਥਿੰਗ ਫॉर ਦੀ ਯੰਗਸਟਰਸ ਸਾਰੇ ਨੂੰ ਬਦਕਿਸਮਤੀ ਦੀ ਗੱਲ ਹੈ ਨੌਜਵਾਨ ਬੱਚਿਆਂ ਵਾਸਤੇ ਕੋਈ ਇਹਦੇ ਵਿੱਚ ਚੀਜ਼ ਹੈ ਰਿਵਰਸ ਮਾਈਗ੍ਰੇਸ਼ਨ ਦੀ ਗੱਲ ਕਰਦੇ ਨੇ ਤੁਹਾਨੂੰ ਪਤਾ ਜੋ ਸਾਡੇ ਨੌਜਵਾਨ ਬੱਚਿਆਂ ਦਾ ਹਾਲ ਹੈ ਹਰ ਸਾਡਾ ਨਿਆਣਾ ਭਾਵੇਂ ਲੜਕਾ ਭਾਵੇਂ ਲੜਕੀ ਹੈ ਉਹ ਆਪਣੀਆਂ ਜਾਇਦਾਦਾਂ ਵੇਚ ਕੇ ਘਰ ਵੇਚ ਕੇ ਰਿਸ਼ਤੇਦਾਰਾਂ ਕੋਲ ਪੈਸੇ ਲੈ ਕੇ ਬਾਹਰਲੇ ਵਤਨਾ ਵਿੱਚ ਜਾਣਾ ਚਾਹੁੰਦੇ ਕੋਈ ਵੀ ਬਾਹਰਲੇ ਮੁਲਕਾਂ 'ਚ ਨਹੀਂ ਜਾਣਾ ਚਾਹੁੰਦਾ ਜੇ ਉਹਨਾਂ ਨੂੰ ਖੁਸ਼ੀ ਆਪਣੇ ਵਤਨ ਵਿੱਚ ਮਿਲੇ। ਸੋ ਇਸ ਬਜਟ ਦੇ ਵਿੱਚ ਸਾਰਿਆਂ ਨੂੰ ਇਹਨਾਂ ਨੇ ਬੜਾ ਐਮਫਸਿਸ ਦੋ ਤਿੰਨ ਚੀਜ਼ਾਂ 'ਤੇ ਦਿੱਤਾ। ਇੱਕ ਤੇ ਡਰੱਗਸ 'ਤੇ ਦਿੱਤਾ। ਅਸੀਂ ਵੈਲਕਮ ਕਰਨੇ ਦੇਣਾ ਚਾਹੀਦਾ। ਬਟ ਮੈਂ ਪੁੱਛਣਾ ਚਾਹਨਾ ਹਰਪਾਲ ਚੀਮਾ ਜੀ ਨੂੰ ਚੀਮਾ ਸਾਹਿਬ ਤਿੰਨ ਸਾਲ ਤੁਹਾਡੇ ਆਪਣੇ ਕਨਵੀਨਰ ਨੇ ਕਿਹਾ ਸੀ ਅਸੀਂ ਚਾਰਾਂ ਮਹੀਨਿਆਂ ਦੇ ਵਿੱਚ ਸਰਕਾਰ ਚਾਂਚ ਪੰਜਾਬ ਨੂੰ ਇੱਕ ਡਰੱਗ ਫ੍ਰੀ ਸਟੇਟ ਕਰ ਦਵਾਂਗੇ ਅੱਜ 36 ਮਹੀਨੇ ਬੀਤਣ ਤੋਂ ਬਾਅਦ ਜਦੋਂ ਦਿੱਲੀ ਵਿੱਚ ਤੁਹਾਨੂੰ ਟਿਕਾ ਕੇ ਲੋਕਾਂ ਨੇ ਤੁਹਾਡਾ ਮਾਂਜਾ ਲਾਇਆ ਕੁੱਟ ਪਈ ਤੁਹਾਨੂੰ ਆਲਓਵਰ ਸੱਦਨ ਤੁਸੀਂ ਰੀਅਲਾਈਜ਼ ਕੀਤਾ ਕਿ ਹੁਣ ਕੋਈ ਨਵਾਂ ਡਰਾਮਾ ਰਚਾਂ ਦੀ ਲੋੜ ਹੈ ਪਹਿਲੇ ਕਹਿੰਦੇ ਸੀ ਦਿੱਲੀ ਮਾਡਲ ਵਖਾਣਾ ਚਾਹਣੇ ਉਹ ਫੇਲ ਹੋ ਗਿਆ ਹੁਣ ਤਾਜ਼ਾ ਹੀ ਸੁਣਿਆ ਚਾਂਦੇਣ ਪਹਿਲੇ ਹੁਣ ਪੰਜਾਬ ਮਾਡਲ ਆਇਆ ਹੁਣ ਡਰੱਗਸ ਦੇ ਉੱਤੇ ਪਹਿਲੇ ਆਪਾਂ ਡਰੱਗਸ ਤੇ ਗੱਲ ਕਰ ਲਈ ਮੈਂ ਇਹਦੇ ਤੇ ਕਹਿਣਾ ਚਾਹਾਂਗਾ ਕਿ ਡਰੱਗਜ਼ ਦਾ ਇਹਨਾਂ ਨੇ ਕਿਹਾ ਕਿ ਅਸੀਂ ਸੈਂਸਰਸ ਕਰਾਣਾ ਚਾਹੁੰਦੇ ਆ ਜਿਸ ਤਰ੍ਹਾਂ ਸੈਂਟਰ ਦੇ ਵਿੱਚ ਕਾਸਟ ਸੈਂਸਰਸ ਚੱਲ ਰਿਹਾ ਇਹ ਡਰੱਗ ਸੈਂਸਰਸ ਚਾਹੁੰਦੇ ਅਸੀਂ ਇਹਨੂੰ ਵੈਲਕਮ ਕਰਦੇ ਆ ਬਟ ਮੈਂ ਕੀਮਾ ਸਾਹਿਬ ਨੂੰ ਮੇਰੀ ਪਹਿਲੀ ਇਹਨਾਂ ਦੇ ਸਾਹਮਣੇ ਪੇਸ਼ਕਸ਼ ਹੋਏਗੀ ਕਿ ਇਹ ਜਿਹੜਾ ਡਰੱਗਜ਼ ਦਾ ਸੈਂਸਰਸ ਹੈ ਐਸੈਂਬਲੀ ਤੋਂ ਸ਼ੁਰੂ ਕੀਤਾ ਜਾਵੇ ਇਹ ਨਿਹੜਾ ਡਰੱਗ ਹੀ ਨਹੀਂ ਇਹਦਾ ਡੋਪ ਟੈਸਟ ਵੀ ਨਾਲ ਹੋ ਪੀਜੀਆਈ ਦੀ ਇੱਕ ਟੀਮ ਜਿਹੜੀ ਹੈ ਡਾਕਟਰਸ ਦੀ ਉਹ ਪੰਜਾਬ ਡਾਕਟਰਸ ਦੀ ਨਹੀਂ ਪੀਜੀਆਈ ਦੀ ਜਿਹੜੇ ਸਰਕਾਰੀ ਡਾਕਟਰ ਨੇ ਪੰਜਾਬ ਦੇ ਉਹਨਾਂ ਦੀ ਗੱਲ ਨਹੀਂ ਮੈਂ ਕਰਦਾ ਪੀਜੀਆਈ ਦੀ ਇੱਕ ਬਕਾਇਦਤ ਰਿਪੋਰਟ ਬੈਠੇ ਟਾਪ ਪੀਜੀਆਈ ਦੇ ਡਾਕਟਰਸ ਸਾਰੇ ਹੀ ਐਮਐਲਏਜ਼ ਨੂੰ 117 ਇਹਨਾਂ ਦੇ ਮੰਤਰੀਆਂ ਨੂੰ ਚੀਫ ਮਿਨਿਸਟਰ ਸਾਹਿਬ ਨੂੰ ਸਾਰਿਆਂ ਦਾ ਟੈਸਟ ਕੀਤਾ ਜਾਏ ਉਹ ਵੀ ਰਿਪੋਰਟ ਜਨਤਕ ਕੀਤੀ ਜਾਏ ਕਿ ਜਿਹੜਾ ਟੈਸਟ ਅਸੀਂ ਕਰਾ ਰਹੇ ਹਾਂ ਡਰੱਗਸ ਦਾ ਲੋਕਾਂ ਦਾ ਤਾਂ ਕਰਾਣਾ ਬਹੁਤ ਅੱਛੀ ਗੱਲ ਹੈ ਜ਼ਰੂਰ ਕਰਾਓ ਬਟ ਕਹਿੰਦੇ ਚੈਰਿਟੀ ਬਿਗਿੰਸ ਐਟ ਹੋਮ ਜਦੋਂ ਚੈਰਿਟੀ ਦਾ ਕੰਮ ਸ਼ੁਰੂ ਕਰਨਾ ਪਹਿਲੇ ਘਰ ਚੋਂ ਜਦੋਂ ਅਸੀਂ ਕਿਸੇ ਨੂੰ ਕਹਿੰਨੇ ਆ ਕਿ ਚੰਗੇ ਕੰਮ ਵਾਸਤੇ ਕੁਝ ਦਾਨ ਕਰੋ ਕਹਿੰਦੇ ਪਹਿਲੇ ਇਹ ਦੱਸੋ ਤੁਸੀਂ ਕੀ ਕਰੋਗੇ ਤਾਂ ਮੈਂ ਚਾਹਾਂਗਾ ਸਾਡੀ ਪਾਰਟੀ ਇਹ ਚਾਹੇਗੀ ਕਿ ਜਿਹੜਾ ਡੋਪ ਟੈਸਟ ਹੈ ਇਹ ਬਕਾਇਦਾ ਤੌਰ ਰੈਕੋਗਨਾਈਜ਼ਡ ਇੰਸਟੀਚਿਊਸ਼ਨ ਦੇ ਡਾਕਟਰਜ਼ ਦਾ ਬੋਰਡ ਕਰੇ ਇਹ ਪੰਜਾਬ ਵਿਧਾਨ ਸਭਾ ਚੋਂ ਹੀ ਇਹ ਬਕਾਇਦਾ ਤੌਰ ਸਾਰਿਆਂ ਦੀਆਂ ਫੋਟੋਆਂ ਸਮੇਤ ਇੱਥੇ ਜਿਸ ਤਰ੍ਹਾਂ ਗੈਲਰੀ ਇਹਦੇ ਵਿੱਚ ਨਾਂ ਲੱਗਣ ਤੇ ਫੋਟੋਆਂ ਲੱਗਣ ਕਿ ਕਿਹੜੇ ਟੈਸਟ ਕਿਸ ਤਰ੍ਹਾਂ ਕੀ ਹੋਇਆ ਇਹ ਰੰਗਲੇ ਪੰਜਾਬ ਦੀ ਗੱਲ ਕਰਦੇ ਨੇ ਮੇਰਾ ਕਹ ਜੇ ਇਮਾਨਦਾਰੀ ਨੇ ਇਹੀ ਟੈਸਟ ਹੋ ਗਿਆ ਤਾਂ ਤੁਹਾਨੂੰ ਸਾਬਤ ਹੋ ਜਾਏਗਾ ਕਿ ਰੰਗਲਾ ਕੀ ਹੈ ਤੇ ਕੰਗਲਾ ਨਿਕਲੇ ਤੋਂ ਇਸ ਤੋਂ ਬਾਅਦ ਇਹਨਾਂ ਨੇ ਹੋਰ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ ਅੱਜ ਤੁਸੀਂ ਵੇਖੋ ਸਾਡੀਆਂ ਨੌਜਵਾਨ ਬੱਚਿਆਂ ਸਾਨੂੰ ਆਸ ਸੀ ਮੇਰੇ ਬਹੁਤ ਸਾਰੇ ਸਾਥੀ ਕਹਿੰਦੇ ਸੀ ਕਿ ਜੀ 18 ਸਾਲ ਤੋਂ ਵੱਧ ਔਰਤਾਂ ਨੂੰ ਜਿਹੜਾ ਇਹਨਾਂ ਨੇ ਵਾਦਾ ਕੀਤਾ ਉਹਦਾ ਇਸ ਬਜਟ ਵਿੱਚ ਕੁਝ ਨਾ ਕੁਝ ਜ਼ਰੂਰ ਲੈ ਕੇ ਆਣਗੇ ਮੈਂ ਇਹਨਾਂ ਨੂੰ ਕਿਹਾ ਸੀ ਕਿ ਟੋਟਲ ਫਾਈਜੀ ਫਿਗਰਸ ਨੇ ਝੂਠੀਆਂ ਫਿਗਰਸ ਨੇ ਇਹਨਾਂ ਕੋ ਕੱਢਣ ਪਾਉਣ ਨੂੰ ਕੁਝ ਨਹੀਂ ਹੈ ਇਹ ਕੁਝ ਨਹੀਂ ਜੀ ਉਹਨਾਂ ਵਾਸਤੇ ਨਾ ਕੁਝ ਇਹਦੇ ਵਿੱਚ ਨਹੀਂ ਆ ਹੁਣ ਤੁਸੀਂ ਵੇਖੋ ਇਹ ਇਹ ਜਿਹੜਾ ਬਜਟ ਹੈ ਕੰਪਲੀਟ ਇਹਦੇ ਵਿੱਚ ਸੈਂਟਰ ਦੀਆਂ ਸਕੀਮਾਂ ਜਿਹੜੀਆਂ ਕਈ ਹਜ਼ਾਰ ਕਰੋੜ ਰੁਪਈਆ ਤਕਰੀਬਨ 26 27 ਇਹੋ ਜੀਆਂ ਸਕੀਮਜ਼ ਨੇ ਜਿਥੇ ਸੈਂਟਰ ਦੀ 80 20 ਦੀ ਰੇਸ਼ਿਓ ਕਿਤੇ 70 30 ਕਿਤੇ 60 40 ਦੀ ਰੇਸ਼ਿਓ ਵੇ ਸਾਨੂੰ ਪੈਸੇ ਪਾਣੇ ਪੈਂਦੇ ਐਂਡ ਮжоਰਿਟੀ ਸਕੀਮਜ਼ ਸੈਂਟਰ ਦੀਆਂ ਵਾਪਸ ਪੈਸੇ ਚਲੇ ਗਏ ਨੇ ਤੇ ਜਿਹੜੇ ਕਿਤੇ ਰਹਿ ਗਏ ਨੇ ਉਹਨਾਂ ਨੂੰ ਇਹਨਾਂ ਨੇ ਹੋਰ ਮਹਿਕਮੇ ਚ ਇਸਵਾਲ ਕਰ ਦੇ ਆਰ ਕੰਪਲੀਟਲੀ ਸਾਈਲੈਂਟ ਕਿ ਸੈਂਟਰ ਸਕੀਮ ਜਿਹੜੀਆਂ ਉਹਦੇ ਪੈਸੇ ਅਸੀਂ ਕਿਸੇ ਇਸਤੇਮਾਲ ਕਰੀਏ ਇਦੇ ਨਾਲ ਨਾਲ ਹੁਣ ਕਿਹਾ ਜੀ ਅਸੀਂ 5-5 ਕਰੋੜ ਰੁਪਈਆ ਫੀ ਹਲਕੇ ਨੂੰ 170 ਅਸੈਂਬਲੀ ਹਲਕਿਆਂ ਦੇ ਐਮਐਲਏ ਨੂੰ ਦਾਂਗੇ ਇਹਨਾਂ ਨੇ ਇਹਦੇ 'ਚ ਕਲੈਰੀਫਿਕੇਸ਼ਨ ਨਹੀਂ ਦਿੱਤੀ ਕਿ ਆਪੋਜੀਸ਼ਨ ਦੇ ਐਮਐਲਏ ਵੀ ਐਮਐਲਏ ਗਿੰਦੇ ਹੋ ਕਿ ਨਹੀਂ ਤੁਸੀਂ ਗਿੰਦੇ ਜੀ ਕਿ ਉਹ ਵੀ ਤੁਸੀਂ ਆਪਣੇ ਹਲਕਾ ਇੰਚਾਰਜ ਨੂੰ ਜਾਂ ਡੀਸੀ ਦੇ ਕੋਲ ਪੈਸੇ ਰੱਖ ਦੋਗੇ ਕਿ ਉੱਥੇ ਤੁਸੀਂ ਵੰਡੀ ਜਲੋ ਇਹ ਗੱਲ ਇੱਕ ਕੰਸੀਡ ਕਰ ਲਈ ਚੀਮਾ ਸਾਹਿਬ ਨੇ ਕਿ 3 ਸਾਲ ਅਸੀਂ 1 ਰੁਪਈਆ ਨਹੀਂ ਦਿੱਤਾ ਡੈਟ ਮੀਨਸ ਕਿਸੇ ਪਿੰਡ 'ਚ ਕਿਸੇ ਮਿਊਸਪੈਲਿਟੀ 'ਚ ਕਿਸੇ ਕਾਰਪੋਰੇਸ਼ਨ 1 ਰੁਪਇਆ ਇਹ ਤੱਕ ਨਹੀਂ ਗਿਆ ਵੱਡੇ ਪੈਮਾਨੇ ਤੇ ਠੱਗੀ ਠੋਰੀ ਹੋ ਰਹੀ ਹੈ ਟਾਈਮ ਕੱਢਣ ਦੀ ਕੋਸ਼ਿਸ਼ ਹੋ ਰਹੀ ਹੈ ਤੁਸੀਂ ਸੋ ਇਸ ਇਹ ਸਾਰੀਆਂ ਗੱਲਾਂ ਦੇ ਵਿੱਚ ਇਹਦੇ ਵਿੱਚ ਡਰੱਗਸ ਦੇ ਵਿੱਚ ਵੀ ਮੈਂ ਇਹਨਾਂ ਨੂੰ ਪੁੱਛਣਾ ਚਾਹਾਂ ਹੁਣ ਇਹਨਾਂ ਨੇ ਦੱਸਿਆ ਸੀ ਤਕਰੀਬਨ 23-24 2200 ਐਫ ਆਈ ਆਰ ਦਰਜ ਕੀਤੀ ਹੈ ਕੋਈ 3500 ਬੰਦਾ ਫੜਿਆ ਅਸੀਂ ਇਹ ਗੱਲ ਕੇ ਹੀ ਛੋਟੀਆਂ ਮੱਛੀਆਂ ਨੂੰ ਹੱਥ ਪਾ ਰਹੇ ਹਾਂ ਵੱਡੇ ਮਗਰਮਸ ਜਿਹੜੇ ਉਹਨਾਂ ਦਾ ਕੋਈ ਨਾਂ ਨਹੀਂ ਲੈ ਰਿਆ ਆਓ ਵੇਖੀਏ ਜੇ ਵੱਡੇ ਮਗਰਮੱਛਾਂ ਨੂੰ ਹੱਥ ਪਏ ਇਸ ਦੇ ਨਾਲ-ਨਾਲ ਕਿਸਾਨੀ ਵਾਸਤੇ ਕੁਝ ਨਹੀਂ ਵੇਖੋ ਇਹ ਐਗਰੀਕਲਚਰ ਸਟੇਟ ਅਨਫੋਰਚਨਟਲੀ ਤਿੰਨਾਂ ਸਾਲਾਂ ਚ ਕੋਈ ਐਗਰੀਕਲਚਰ ਪਾਲਿਸੀ ਨਹੀਂ ਆਈ ਸਾਡੀਆਂ ਪਾਣੀ ਦੀ ਜਿਹੜੀ ਇੱਕ ਬਹੁਤ ਵੱਡਾ ਕ੍ਰਾਈਸਿਸ ਹੈ ਜਿਹਦੇ ਤੇ ਸਾਡੇ ਸਾਥੀ ਗੱਲ-ਗੱਲ ਕਰਨਗੇ 2029 ਤੱਕ ਵੱਡੇ ਪੇਮਾਨੇ ਤੇ ਵਾਟਰ ਕ੍ਰਾਈਸਿਸ ਆਲਰੇਡੀ ਹੈ ਉਹ ਹੋਰ ਵੱਡੇ ਕ੍ਰਾਈਸਿਸ ਜਿਹੜਾ ਹੈ ਇਹ 2029 ਤੱਕ ਆ ਜਾਣਾ ਹੈ ਅਸੀਂ ਪਾਣੀ ਕਿਸ ਤਰ੍ਹਾਂ ਬਚਾਣਾ ਹੈ ਐਗਰੀਕਲਚਰ ਦੀ ਡਾਈਵਰਸਿਫਿਕੇਸ਼ਨ ਕਿਸ ਤਰ੍ਹਾਂ ਕਰਨੀ ਹੈ ਇਹ ਵੀ ਅਸੀਂ ਕਲੈਰਿਟੀ ਚਾਹੁੰਦੇ ਆ ਜਿਹੜੀ ਮੇਜ਼ ਦੇ ਉੱਤੇ ਇਹਨਾਂ ਨੇ ਕਿਹਾ ਮੱਕੀ ਦੇ ਉੱਤੇ ਅਸੀਂ ਤਿੰਨ ਜ਼ਿਲ੍ਹਿਆਂ ਨੂੰ ਇੱਕ ਪਾਲਿਸੀ ਦੇ ਅਧੀਨ ਕੁਝ ਕਿਸਾਨ ਵੀਰਾਂ ਨੂੰ ਅਸੀਂ ਉਹਦੇ ਵਿੱਚ ਕੋਈ ਮਦਦ ਕਰਾਂਗੇ ਮਾਲੀ ਤੌਰ ਤੇ ਅਸੀਂ ਪੁੱਛਣਾ ਚਾਹੁੰਦੇ ਆ ਗਵਰਨਮੈਂਟ ਨੂੰ ਕਿ ਕੱਲੇ ਤਿੰਨ ਜ਼ਿਲ੍ਹਿਆਂ ਤਾਂ ਕਿਉਂ ਬਦੂਦ ਰੱਖੀ ਸਮੁੱਚੇ ਪੰਜਾਬ ਜੇ ਡਾਇਵਰਸੀਫਿਕੇਸ਼ਨ ਚਾਹੀਦੀ ਹੈ ਤੇ ਸਮੁੱਚੇ ਪੰਜਾਬ ਚਾਹੀਦੀ ਫਿਰ ਤੁਸੀਂ ਪਰ ਹੈਕਟਰ ਕਿਹਾ ਕਿ ਅਸੀਂ 17500 ਰੁਪਿਆ ਫੀ ਹੈਕਟਰ ਦੇਾਂਗੇ ਤੋਂ ਹੈਕਟਰ ਤੇ ਇੱਥੇ ਸਾਡੀ ਇੱਕ ਸਲਾਹ ਹੈ ਜੀਮਾ ਸਾਹਿਬ ਨੂੰ ਮੰਨਣ ਤੇ ਭਾਵੇਂ ਨਾ ਮੰਨਣ ਕਿ ਜਿਹੜਾ ਜ਼ਮੀਨ ਦਾ ਇੱਕ ਇਥੇ 17 17.5 ਹਜ਼ਾਰ 17.5 ਏਕੜ ਦੀ ਪੰਜਾਬ ਦੇ ਵਿੱਚ ਸੀਲਿੰਗ ਹੈ ਤੁੱਕਟ ਉਥੋਂ ਤੱਕ ਤੁਹਾਨੂੰ ਸਬਸਿਡੀ ਦੇਣੀ ਚਾਹੀਦੀ ਹੈ ਤੁਸੀਂ ਹੈਕਟਰ ਤੱਕ ਅਜੇ ਕੋਈ ਕਲੈਰਿਟੀ ਨਹੀਂ ਦਿੱਤੀ ਪਰ ਪਰਸਨ ਜਿਹਨੇ 17.5 ਏਕੜ ਜ਼ਮੀਨ ਉਹ ਰੱਖ ਸਕਦਾ ਉਹ ਭਾਵੇਂ 17 ਹੀ ਬੀਜ ਲੈ ਜਦੋਂ ਤੁਸੀਂ ਇੱਕ ਨਵੀਂ ਫਸਲ ਨੂੰ ਡਿਵਰਸਿਫਿਕੇਸ਼ਨ ਦੀ ਗੱਲ ਕਰਦੇ ਹੋ ਤੇ ਤੁਸੀਂ ਇਹਦੇ ਤੇ ਕਲੈਰੀਫਾਈ ਕਰੋ ਜੀ ਫਿਰ ਨਾਲ ਹੀ ਇਹਨਾਂ ਨੇ ਗੱਲ ਕਹੀ ਹੈ ਕਿ ਅਸੀਂ ਇੱਕ ਹੋਮ ਗਾਰਡਸ 5000 ਜਿਹੜੇ ਨੇ ਇਹ ਅਸੀਂ ਬਾਰਡਰ ਬੈਲਟ 'ਤੇ ਚਲਾਣੇ ਮੇਰੀ ਇਹ ਪ੍ਰਪੋਜ਼ਲ ਹੈ ਇਹਨਾਂ ਨੂੰ ਕਿ ਹੋਮ ਗਾਰਡਜ਼ ਨੂੰ ਬੈਟਰ ਹੈ ਕਿ 1962 ਦੀ ਜੰਗ ਤੋਂ ਬਾਅਦ ਜਦੋਂ ਚੀਨ ਨਾਲ ਹਿੰਦੁਸਤਾਨ ਦੀ ਜੰਗ ਹੋਈਏ ਉਦੋਂ ਪੰਡਤ ਜਵਾਹਰ ਲਾਲ ਨਹਿਰੂ ਨੇ ਇੱਕ ਸਕੀਮ ਸ਼ੁਰੂ ਕੀਤੀ ਸੀ ਉਹਨੂੰ ਵਿਲੇਜ ਡਿਫੈਂਸ ਕਮੇਟੀਆਂ ਕਿਹਾ ਜਾਂਦਾ ਸੀ ਜਿਹੜੀ ਕੰਡੇ ਦੀ ਤਾਰ ਤੋਂ 5 ਕਿਲੋਮੀਟਰ ਦੇ ਵਿੱਚ ਪਿੰਡ ਦੇ ਸੰਸਾਰ ਜਿਸ ਤਰ੍ਹਾਂ ਸਾਡੇ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਰਹੇ ਪਹਿਲੇ 3 ਜ਼ਿਲ੍ਹੇ ਸੀ ਹੁਣ 6 ਹੋ ਗਏ ਉਹਦੇ ਵਿੱਚ ਤੁਸੀਂ ਬਾਰਡਰ ਦੇ ਪਿੰਡਾਂ ਨੂੰ ਕਿਉਂਕਿ ਨੌਜਵਾਨਾਂ ਕੋ ਰੋਜ਼ਗਾਰ ਦਾ ਸਾਧਨ ਕੋਈ ਨਹੀਂ ਇੰਡਸਟਰੀ ਉੱਥੇ ਕੋਈ ਨਹੀਂ ਮੈਂ ਸਜੈਸਟ ਕਰੂੰਗਾ ਏਬਲ ਬਾਡੀ ਪਹਿਲੇ ਵੀ ਏਸੀ 18 ਤੋਂ 40 ਸਾਲ ਤੱਕ ਉਹਨਾਂ ਨੌਜਵਾਨ ਬੱਚਿਆਂ ਨੂੰ ਜਿਹੜੇ ਏਬਲ ਬਾਡੀ ਨਹੀਂ ਉਹਨਾਂ ਨੂੰ ਬੀਐਸਐਫ ਟ੍ਰੇਨ ਕਰਦੀ ਸੀ ਉਹਨਾਂ ਨੂੰ ਆਨਰੇਰੀਅਮ ਦਿੱਤਾ ਜਾਂਦਾ ਸੀ ਜਿਸ ਤਰ੍ਹਾਂ ਤੁਸੀਂ ਪੱਤਾ ਕਹਿੰਦੇ ਹੋ ਉਹ 8000 ਹੋ ਸਕਦਾ 10000 ਹੋ ਸਕਦਾ ਪਰਮਨੈਂਟ EMPLOYEE ਨਹੀਂ ਹੁੰਦੇ ਉਹਨਾਂ ਦੀ ਆਰਮ ਟ੍ਰੇਨਿੰਗ बीएसएफ ਕਰਾਂਦੀ ਐ ਸੋਡੇ ਇੰਟਰਨੈਸ਼ਨਲ ਬਾਰਡਰ ਤੇ ਜਿਹੜੀ ਇੰਟਰਨੈਸ਼ਨਲ ਸਮਗਲਿੰਗ ਹੈ ਜਾਂ ਐਸਪੋਨਾਜ ਹੈ ਜਿਹੜੇ ਬਾਹਰੋਂ ਹਿੰਦੁਸਤਾਨ ਦੀ ਸਿਕਿਉਰਿਟੀ ਬਾਹਰ ਕਰਦੇ ਨੇ ਉਹਨਾਂ ਤੇ ਅੱਖ ਰੱਖਣ ਵਾਸਤੇ ਨਾਲ ਲੋਕਲ ਪਿੰਡਾਂ ਨੂੰ ਰੋਜ਼ਗਾਰ ਦੇਣ ਵਾਸਤੇ ਤੇ ਨਾਲ ਪਿੰਡਾਂ ਨੂੰ ਸਿਕਿਉਰਿਟੀ ਦੇਣ ਵਾਸਤੇ ਕਿਉਂਕਿ ਉਹਨਾਂ ਕੋ ਵੈਪਨ ਹੁੰਦੇ ਮੁੰਡਿਆਂ ਦੇ 40 ਸਾਲ ਦੀ ਉਮਰ 'ਚ ਵੈਪਨ ਵਾਪਸ ਲੈ ਲਏ ਜਾਂਦੇ ਨਵੇਂ ਬੱਚੇ ਨੂੰ ਐਡ ਕਰ ਲਿਆ ਜਾਂਦਾ ਸੋ ਇਹ ਮੇਰਾ ਸਜੈਸ਼ਨ ਇਹਨਾਂ ਨੂੰ ਕਰਨਾ ਚਾਹੀਦਾ ਕੁਝ ਇੱਕੋ ਇਹ ਸਾਰੇ ਬਜਟ ਇੰਡਸਟਰੀ ਦੇ ਵਪਾਰਵਾਸੇ ਕੁਝ ਵੀ ਹਨ ਇਹ ਜ਼ਰੂਰ ਬੰਨਿਆ ਕਿ ਇੰਡਸਟਰੀ ਦਾ ਇਸ ਟਾਈਮ ਤੇ ਵਪਾਰ ਦਾ ਜਿਹੜਾ ਤੁਲਖ ਹੈ ਉਹਨਾਂ ਦੀ ਉਨੀ ਹੀ ਕੰਟਰੀਬਿਊਸ਼ਨ ਹੈ ਇਸ ਬਜਟ ਮੁਤਾਬਕ ਐਨ ਸਪੀਚ ਮੁਤਾਬਕ ਜਿੰਨੀ ਅੱਜ ਕਿਸਾਨੀ ਕਰਦੇ ਉਹ ਅਸੀਂ ਪੁੱਛਣਾ ਚਾਹੁੰਦੇ ਆ ਕੋਈ ਇੰਡਸਟਰੀਲਿਸਟਾਂ ਨੂੰ ਇੰਡਸਟਰੀਲਿਸਟਾਂ ਨੂੰ ਤੇ ਵਪਾਰ ਨੂੰ ਸਾਰਨੋਂ ਪ੍ਰੀ ਰਿਕੁਇਜ਼ਿਟ ਇੱਕ ਹੈ ਕਿ ਪੰਜਾਬ ਦੇ ਵਿੱਚ ਲੌਂਗ ਆਰਡਰ ਮੇਨਟੇਨ ਚਾਹੀਦਾ ਬੰਦੇ ਦੀ ਜ਼ਿੰਦਗੀ ਮਹਫੂਜ਼ ਚਾਹੀਦੀ ਹੈ ਉਹਦਾ ਕਾਰੋਬਾਰ ਮਹਿਫੂਜ਼ ਸਹੀਦਾ ਹਾਲਾਤ ਇਸ ਕਿਸਮ ਦੇ ਹੋਣੇ ਚਾਹੀਦੇ ਨੇ ਜਿਹਦੇ ਨਾਲ ਕੋਈ ਕਿਸਮ ਦੀ ਮੁਸ਼ਕਲ ਇੰਡਸਟਰੀ ਨੂੰ ਭਾਵੇਂ ਲੇਬਰ ਦੀ ਹੋਵੇ ਜਾਂ ਕਿਸੇ ਕਾਰੋਬਾਰ ਦੀ ਹੋਵੇ ਨਾ ਆਏ ਸਾਡੇ ਤੇ ਹਾਲਾਤ ਇਸ ਕਿਸਮ ਦੇ ਬਣ ਚੁੱਕੇ ਨੇ ਸ਼ਹਿਰਾਂ ਦੇ ਵਿੱਚ ਕਿ ਹਰ ਛੋਟੇ ਤੋਂ ਲੈ ਕੇ ਵੱਡੇ ਇੰਡਸਟਰੀਸਟਸ ਤੱਕ ਇੱਕ ਦੁਕਾਨਦਾਰ ਤੋਂ ਲੈ ਕੇ ਫਰੋਟੀ ਦੇ ਬੋਨ ਰੋਜ਼ ਆ ਰਹੇ ਨੇ ਚਿੱਠੀਆਂ ਆ ਰਹੀਆਂ ਨੇ ਪੈਸੇ ਮੰਗੇ ਜਾ ਰਹੇ ਨੇ ਗਵਰਨਮੈਂਟ ਆਫ ਪੰਜਾਬ ਵੱਲੋਂ ਬਿਲਕੁਲ ਕਿਸੇ ਦੀ ਹੱਥ ਨਹੀਂ ਫੜਿਆ ਜਾ ਰਿਹਾ ਹਾਂ ਨਹੀਂ ਫੜੀ ਜਾ ਰਹੀ ਐਂ ਸਾਨੂੰ ਇਸ ਕਰਦਾ ਵੀ ਸਖਤ ਇਤਰਾਜ਼ ਏ ਕਿ 3 ਸਾਲ ਲਗਾਤਾਰ ਇਹਨਾਂ ਨੇ ਪਹਿਲੇ ਕਿਸਾਨ ਭਰਾਵਾਂ ਨੂੰ ਮਿਸਲੀਡ ਕਰਕੇ ਬਾਰਡਰ ਬੰਦ ਕਰਾਇਆ ਉਸ ਤੋਂ ਬਾਅਦ ਜਦੋਂ ਬਾਰਡਰ ਚੁੱਕੇ ਨੇ ਤੇ ਇਹਨਾਂ ਦੇ ਮਨਿਸਟਰਾਂ ਨੇ 5-6 ਨੇ ਲਗਾਤਾਰ ਵੀਡੀਓਜ਼ ਅਪਲੋਡ ਕੀਤੀਆਂ ਕਿਉਂਕਿ ਇਹ ਵਪਾਰ ਦਾ ਤੇ ਇੰਡਸਟਰੀ ਦਾ ਬੜਾ ਨੁਕਸਾਨ ਹੁੰਦਾ ਸੀ ਇਸ ਗੱਲ ਕਾਰਨ ਸਾਨੂੰ ਬਾਰਡਰ ਕਲੀਅਰ ਕਰਨੇ ਪੈ ਰਹੇ ਨੇ ਤੇ ਹੁਣ ਤੁਸੀਂ ਵੇਖੋਗੇ ਬਿੱਲੀ ਜਿਹੜੀ ਬਿੱਲੀ ਸੀ ਥੈਲੀੋਂ ਬਾਹਰ ਆ ਗਈ ਐਸਐਸਪੀ ਨਾਨਕ ਸਿੰਘ ਨੇ ਪਟਿਆਲੇ ਵਾਲੇ ਨੇ ਹਾਈ ਕੋਰਟ 'ਚ ਇੱਕ ਐਫੀਡੇਵਿਟ ਦਿੱਤਾ ਜਿਹਦੇ ਚ ਉਹਨੇ ਗੱਲ ਕਹੀ ਹੈ ਕਿ ਸਾਨੂੰ ਦੋਨੋਂ ਜਗ੍ਹਾ ਤੋਂ ਖਨੌਰੀ ਤੋਂ ਤੇ ਸ਼ੰਭੂ ਤੋਂ ਤੱਕੇ ਨਾਲ ਕਿਸਾਨਾਂ ਨੂੰ ਡਾਂਗ ਫੇਰ ਕੇ ਇਸ ਗੱਲ ਕਾਰਨ ਕੱਢਣਾ ਪਿਆ ਕਿਉਂਕਿ ਸਾਡੇ ਕੋਲ ਇੰਟੈਲੀਜੈਂਸ ਰਿਪੋਰਟ ਸੀ ਕਿ ਦਿੱਲੀ ਕੂਚ ਕਰਨ ਲੱਗੇ ਜੇ ਦਿੱਲੀ ਕੂਚ ਕਰਨ ਲੱਗੇ ਨੇ ਮੈਨੂੰ ਦੱਸੋ ਹਿੰਦੁਸਤਾਨ ਦੇ ਨਾਗਰਿਕ ਨੇ ਆਜ਼ਾਦਾਂ ਨਾ ਹਿੰਦੁਸਤਾਨ ਚ ਕੋਈ ਬੱਦਾ ਵੀ ਆਪਣੇ ਨੇਸ਼ਨਲ ਕੈਪੀਟਲ ਤੇ ਬਹੁੰ ਸਕਦਾ ਤੁਸੀਂ ਪਹਿਲੇ ਇਹ ਗੱਲ ਖੁਦ ਕਹਿੰਦੇ ਰਹੇ ਇਹਨਾਂ ਦੀ ਸਾਰੀ ਆਪ ਦੀ ਲੀਡਰਸ਼ਿਪ ਤੇ ਇਹਨਾਂ ਦੇ ਸੀਐਮ ਕਿ ਜੇ ਐਮਐਸਪੀ ਚਾਹੀਦੀ ਹੈ ਉਹ ਦਿੱਲੀੋਂ ਮਿਲਨੀ ਹੈ ਹੁਣ ਤੁਸੀਂ ਰਲ ਕੇ ਬੀਜੇਪੀ ਦੇ ਨਾਲ ਬਾਰਡਰ ਉਧਰੋਂ ਹਰਿਆਣੇ ਨੇ ਖੋਲਤਾ ਹੁਣ ਤੁਸੀਂ ਖੋਲਤਾ ਬਦਨਾਮ ਤੁਸੀਂ ਕਿਸਾਨਾਂ ਨੂੰ ਕਰਨ ਨੂੰ ਫਿਰਦੇ ਹੋ ਅਸੀਂ ਇੱਥੇ ਪੁੱਛਣਾ ਚਾਹੁੰਦੇ ਹਾਂ ਇਹਦੀ ਕਲੈਰਿਟੀ ਵੀ ਜ਼ਰੂਰ ਦੇਣ ਕਿ ਕੀ ਤੁਸੀਂ ਇੰਡਸਟਰੀ ਦੀ ਵਪਾਰੀਆਂ ਦੀ ਕਿਸਾਨ ਜਥੇਬੰਦੀਆਂ ਦੀ ਚੀਫ ਮਿਨਿਸਟਰ ਪੰਜਾਬ ਨੇ ਇੱਕ ਵਾਰ ਵੀ ਮੀਟਿੰਗ ਸੱਦ ਕੇ ਆਪਸ ਦੇ ਵਿੱਚ ਜੇ ਕੋਈ ਇੰਡਸਟਰੀ ਦੇ ਕੋਈ ਪ੍ਰੋਬਲਮਸ ਐ ਸੀ ਉਹਨਾਂ ਨੂੰ ਇਹ ਗੱਲ ਕਹੀ ਕਿ ਤੁਸੀਂ ਬਾਰਡਰ ਖੋਲੋ ਜੀ ਇਹਨਾਂ ਇਸ ਇੰਡਸਟਰੀ ਨੂੰ ਤੇ ਪੰਜਾਬ ਨੂੰ ਨੁਕਸਾਨ ਹੋ ਰਿਹਾ ਇੱਕ ਵਾਰ ਵੀ ਕਿਉਂਕਿ ਕਿਸਾਨ ਜਥੇਬੰਦੀਆਂ ਦਾ ਕਹਿਣਾ ਸੀ ਅਸੀਂ ਬਾਰਡਰ ਨਹੀਂ ਰੋਕਿਆ ਬਾਰਡਰ ਤੇ ਹਰਿਆਣੇ ਨੂੰ ਰੋਕਿਆ ਅਸੀਂ ਤਾਂ ਸਾਈਡ ਤੇ ਬੈਠਣ ਨੂੰ ਵੀ ਤਿਆਰ ਸੀ ਇਹ ਤੇ ਜਦੋਂ ਹਰਿਆਣੇ ਵਾਲੇ ਨੇ ਬੈਰੀਕੇਡ ਲਾੜੇ ਤੇ ਆਪਣੇ ਆਪ ਬੰਦ ਹੋ ਗਏ ਸੋ ਸਾਡਾ ਕਹਿਣ ਦਾ ਬਕਸੇ ਦੇ ਸਾਰੇ ਇਸ ਕੰਮ ਦੇ ਵਿੱਚ ਕੋਈ ਕਿਸਾਨ ਵਾਸਤੇ ਕੁਝ ਨਹੀਂ ਕੁਝ ਖੇਤ ਮਜ਼ਦੂਰ ਵਾਸਤੇ ਕੁਝ ਨਹੀਂ ਕਿਸੇ ਦੁਕਾਨਦਾਰ ਵਾਸਤੇ ਕੁਝ ਨਹੀਂ ਕਿਸੇ ਇੰਡਸਟਰੀ ਸਾਡੀ ਜਿਹੜੀ ਮੇਜਰ ਇੰਡਸਟਰੀ ਹੋ ਸਮਾਲ ਸਕੇਲ ਮੀਡੀਅਮ ਸਕੇਲ ਇੰਡਸਟਰੀ ਹੈ ਉਹਦੇ ਵਾਸਤੇ ਕੁਝ ਨਹੀਂ ਸਾਡੇ ਨੌਜਵਾਨਾਂ ਵਾਸਤੇ ਕੁਝ ਨਹੀਂ ਨਿਰਰਾ ਕਰਜ਼ਾ ਚੁੱਕਿਆ ਜੋ ਟੋਟਲ ਫਰਾਡ ਤੇ ਝੂਠ ਦੀਆਂ ਗੱਲਾਂ ਸਪੋਰਟਸ ਦੀਆਂ ਗੱਲਾਂ ਕਰ ਲਾਪੇ ਨੇ ਤਿੰਨਾਂ ਸਾਲਾਂ ਚ ਕੋਈ ਨਵੇਂ ਪਲੇਗਰਾਉਂਡ ਨਹੀਂ ਬਣਾਏ ਕੋਈ ਨਵੇਂ ਨੌਜਵਾਨ ਬੱਚਿਆਂ ਨੂੰ ਕੋਈ ਅਪਰੇਟਿਵਸ ਨਹੀਂ ਦਿੱਤਾ ਕੋਈ ਇਸ ਕਿਸਮ ਦਾ ਉਹ ਜਿਹੜੇ ਹੁਣ ਕਹਿ ਰਹੇ ਨੇ ਕਿ ਅਸੀਂ ਜੀ ਜਿੰਮ ਦੇਵਾਂਗੇ ਤਿੰਨ ਸਾਲ ਤੋਂ ਜਿੰਮ ਤੇ ਸਾਡੀ ਗਵਰਨਮੈਂਟ ਦੇ ਵਿੱਚ ਆਲਰੇਡੀ ਹਰ ਪਿੰਡ 'ਚ ਜਿੰਮ ਪ੍ਰੋਵਾਈਡਡ ਸਨ ਤੋਂ ਇਹ ਇਹ ਸਾਰਾ ਦਾ ਸਾਰਾ ਜਿਹੜਾ ਬਜਟ ਹੈ ਇਹ ਸ਼ੋਅ ਕਰਦਾ ਹੈ ਕਿ ਕੋਈ ਇਹਨਾਂ 'ਚ ਵਿਜ਼ਨ ਨਹੀਂ ਨਿਰਾ ਦਿੱਲੀ ਦੇ ਵਿੱਚ ਵੀ ਨਿਰਾ ਝੂਠ ਤੇ ਡਰਾਮਾ ਤੇ ਫਰੇਮ ਚੱਲਦਾ ਸੀ ਹੋਣ ਵੀ ਝੂਠ ਤੇ ਫਰੇਬ ਚੱਲੇ ਬਾਜਾ ਸਾਹਿਬ ਮੈਂ ਨਿਕਾਲੀ ਨਹੀਂ ਆਵਾ ਲੈਣੀ ਆ ਤੇ ਇਹ ਵੀ ਜਿੱਥੇ ਮੈਦਾਨੋਂ ਜਨਤੋਂ ਰਹਿਣਗੇ ਇਸ ਵਾਰ ਵੀ ਕੋਈ ਨਹੀਂ ਲੈ ਮੈਂ ਤੇ ਤੁਹਾਨੂੰ ਪਹਿਲੇ ਦੱਸਿਆ ਸਾਨੂੰ ਆਸ ਮੈਂ ਤੇ ਅੱਜ ਸਵੇਰੇ ਬਜਟ ਤੋਂ ਪਹਿਲੇ ਇਹਨਾਂ ਨੇ ਮੈਨੂੰ ਸਵਾਲ ਕੀਤਾ ਸੀ ਕੀ ਆਸ ਹੈ ਮੈਂ ਇਹਨਾਂ ਤੋਂ ਇਹਨਾਂ ਕੋ ਆਸ ਕੀ ਹੋ ਸਕਦੀ ਹੈ ਇਹਨਾਂ ਕੋ ਤੇ ਜ਼ਹਿਰ ਖਾਣ ਜੋਗੇ ਪੈਸੇ ਨਹੀਂ ਬਹੁਤ ਸਾਰੀਆਂ ਫਿਗਰਸ ਜਿਹੜੀਆਂ ਨੇ ਇਹਦੇ ਵਿੱਚ ਟੋਟਲੀ ਝੂਠੀਆਂ ਫਿਗਰਸ ਆਈ ਦੇ ਫਿਗਰਸ ਨੇ ਕੱਲ ਤੱਕ ਅਸੀਂ ਤੁਹਾਨੂੰ ਡਿਟੇਲਸ ਦੇਵਾਂਗੇ ਇਹਦੇ ਵਿੱਚ ਕਿ ਜਿੰਨਾ ਖਰਚਾ ਪੁਰਾਣੀਆਂ ਲਾਇਬਿਲਟੀ ਇੱਕ ਵੀ ਇਹੋ ਜਿਹੀ ਹੈ ਨਹੀਂ ਜਿਹੜੇ ਪੁਰਾਣੇ ਬਿੱਲ ਨੇ ਪੁਰਾਣੀਆਂ ਲਾਇਬਿਲਟੀਆਂ ਜਿਹੜੀਆਂ ਇਸ ਬਜਟ ਤੇ ਲੈ ਕੇ ਆਏ ਹੋਣ ਬਜਟ ਜਿਵੇਂ ਵਿਖਾ ਕੋ ਜੀ ਨਹੀਂ ਦੇ ਇਹ ਜਿਹੜੀ ਆਮਦਨ ਵਿਖਾ ਰਹੇ ਨੇ ਉਹਦੇ ਵਿੱਚ ਵੀ ਝੂਠ ਹੈ ਜਿਹੜਾ ਖਰਚਾ ਡੈਫੀਸਿਟ ਵਿਖਾ ਰਹੇ ਉਹਦੇ ਵਿੱਚ ਵੀ ਨਿਹਰਾ ਝੂਠ ਹੈ ਡੈਟ ਰੇਸ਼ੋ ਇਸ ਵਨ ਆਫ ਦੀ ਵਰਸਟ ਇਨ ਦੀ ਕੰਟਰੀ ਤੁਸੀਂ ਅੱਜ ਦੇਖੋ ਪਰ ਕੈਪੀਟਾ ਦੇ ਹਿਸਾਬ ਦੇ ਨਾਲ ਜਾਂ ਡੈਟ ਦੇ ਹਿਸਾਬ ਦੇ ਨਾਲ ਕਰਜ਼ੇ ਨਾਲ ਅਸੀਂ 2 ਨੰਬਰ ਤੇ ਆ ਹਾਈਐਸਟ ਡੈਟ ਸਟੇਟ ਜਿਹੜੀ ਅਨਾਚਲ ਪ੍ਰਦੇਸ਼ ਹੈ ਫਿਰ ਪੰਜਾਬ ਮੇਰਾ ਕੱਲ ਅਗਲੇ ਸਾਲ ਮਾਰਚ ਤੱਕ ਜਦੋਂ 26 ਮਾਰਚ ਮੁਕਣਾ ਹੋ ਸਕਦਾ ਸਾਰਿਆਂ ਨੂੰ ਵੱਧ ਡੈਟ ਆਪਣੇ ਸਿਰ ਤੇ ਕਰਜ਼ਾ ਆਪਣੇ ਸਿਰ ਤੇ ਲੇਕਿਨ ਬਾਜਪਾ ਸਾਹਿਬ ਕੁੱਲ ਮਿਲਾ ਕੇ ਜਿਹੜਾ ਬਜਟ ਹੈਗਾ ਬਸ ਸਾਰਿਆਂ ਡਿਪਾਰਟਮੈਂਟਾਂ ਦਾ ਕਿਸ ਤਰ੍ਹਾਂ ਦਾ ਤੋ ਲੱਗ ਰਿਹਾ ਹੈ ਮੇਕੋ ਗੱਲ ਐਸ ਤਰ੍ਹਾਂ ਜੀ ਕੁਝ ਮੈਂ ਤਾਂ ਤੁਹਾਨੂੰ ਇੱਕ ਗੱਲ ਮੈਂ ਭੁੱਲ ਗਿਆ ਰਾਣਾ ਜੀ ਇੱਥੇ ਜ਼ਿਕਰ ਹੋ ਰਿਹਾ ਸੀ ਡਰੱਗਸ ਦਾ ਇਹਨਾਂ ਦਾ ਆਪਣਾ ਇੱਕ ਐਮ.ਐਲ.ਏ ਹੈ ਮਰਾਜ ਮਲਕ ਉਹਦਾ ਨਾਂ ਹੈ ਡੋਡੇ ਤੋਂ ਕੱਲ ਅਸੈਂਬਲੀ ਦੇ ਵਿੱਚ ਮਰਾਜ ਮਲਕ ਨੇ ਬੋਲਦਿਆਂ ਕਿਹਾ ਕਿ ਜੀ ਇਹਨਾਂ ਦੇ ਪੰਜਾਬ ਵਿੱਚੋਂ ਸਾਡੇ ਬਜਰੀ ਤੇ ਰੇਤਾ ਲਈ ਜਾਂਦੇ ਨੇ ਸਾਡਾ ਰੇਤਾ ਤੇ ਬਜਰੀ ਉੱਥੇ ਪੰਜਾਬ ਵਾਲੇ ਚੁੱਕ ਕੇ ਪੰਜਾਬ ਚ ਲਈ ਜਾਂਦੇ ਕਸ਼ਮੀਰ ਤੋਂ ਉੱਤੇ ਚਿੱਟਾ ਸਾਡੇ ਪੰਜਾਬ ਚ ਲਈ ਜਾਂਦਾ ਇਹ ਉਹਨਾਂ ਦੇ ਐਮਐਲਏ ਨੇ ਫਲੋਰ ਰਫ ਦੀ ਹਾਊਸ ਤੇ ਕਿਹਾ ਸੋ ਇਹ ਜਿਹੜਾ ਸਾਡਾ ਦਾਵਾ ਹੈ ਆਪੋਜੀਸ਼ਨ ਦਾ ਕਿ ਜੋ ਕੁਝ ਵੀ ਚੱਲ ਰਿਹਾ ਨਸ਼ੇ ਦਾ ਕੰਮ ਉਹ ਬਕਾਇਦਾ ਤੌਰ ਆਪ ਦੀ ਪੈਟਨੇਜ ਦੇ ਥੱਲੇ ਚੱਲਦਾ ਪੁਲਿਸ ਦੇ ਤੇ ਆਪ ਸਰਕਾਰ ਦੀ ਪੈਟਨੇਜ ਇਹਨਾਂ ਦੇ ਆਪਣੇ ਆਪ ਨੇ ਲਿਖਿਆ ਕਦ ਅਜੇ ਜਾਓਗੇ ਤਾਂ ਬਿਲਕੁਲ ਉਹਦੇ ਬਕਾਇਦਾ ਤੌਰ ਇਹ ਸਾਰੀ ਚੀਜ਼ ਜਿਹੜੀ ਹੈ ਬਦਲਦੇ ਪੰਜਾਬ ਦੀ ਤੁਹਾਡੇ ਸਾਹਮਣੇ ਕੱਢ ਕੇ ਰੱਖ ਦਿੰਦੀ ਹੈ ਇਕੋ ਇੱਕ ਮੇਰੀ ਗੱਲ ਸੁਣ ਲੋ ਮੈਂ ਇਸ ਗੱਲ ਅਸੀਂ ਇੱਜ਼ਤ ਕਰਦੇ ਆਂ ਸੀਚੇਵਾਲ ਸਾਹਿਬ ਦੀ ਵੀ ਆਰ ਨਾਟ ਅਗੇਨਸਟ ਅ ਪਰਸਨੈਲਿਟੀ ਅਸੀਂ ਇੱਕੋ ਗੱਲ ਕਹਿ ਰਹੇ ਆਂ ਕਿ ਪੰਜਾਬ ਨੂੰ ਟੈਕਨੀਕਲੀ ਨਾ ਮਾਰੀ ਇਸ ਟਾਈਮ ਤੁਹਾਡੇ ਕੋਲ ਸਾਰੇ ਨੂੰ ਬਿਹਤਰੀਨ ਇੰਜੀਨੀਅਰਿੰਗ ਕਾਲਜਸ ਦੋ ਹੋ ਰਹੇ ਸਾਰੀ ਰੀਜਨ ਇੱਕ ਚੰਡੀਗੜ੍ਹ ਦਾ ਪੈਕੇਜ ਤੇ ਦੂਸਰਾ ਹੈ ਥਾਪਰ ਇੰਜੀਨੀਅਰਿੰਗ ਕਾਲਜ ਤੁਸੀਂ ਟੈਕਨੀਕਲ ਹੈਂਡਸ ਦੇ ਕੋਲੋਂ ਪਿੰਡਾਂ ਦੀ ਬਿਹਤਰੀ ਵਾਸਤੇ ਕੰਮ ਕਰਵਾਈ ਹੈ ਜੇ ਅਸੀਂ ਪਿੰਡਾਂ ਦੇ ਇਹ ਜਿਹੜੇ ਸਾਡੇ ਪੌਂਡਸ ਨੇ ਜੇ ਇਹਨਾਂ ਦੀ ਸਫਾਈ ਕਰਾਂਗੇ ਤਾਂ ਹੀ ਉਥੇ ਵਾਟਰ ਰੀਚਾਰਜ ਹੋ ਸਕੇਗਾ ਸਭ ਤੋਂ ਇੰਪੋਰਟੈਂਟ ਹੈ ਛਪਣਾ ਤੇ ਕਬਜ਼ੇ ਨੇ ਤੇ ਸੀਚੇਵਾਲ ਸਾਹਿਬ ਕੋਈ ਇੰਜੀਨੀਅਰ ਹੈ ਦੀ ਸੀਚੇਵਾਲ ਸਾਹਿਬ ਦੇ ਕੰਮ ਸਾਡੇ ਵੇਲੇ ਵੀ ਸ਼ੁਰੂ ਹੋਏ ਸੀ ਬਟ ਮੇਰੇ ਨਾਲ ਰਾਣਾ ਜੀ ਖੜੇ ਨੇ ਨਾ ਮੈਨੂੰ ਖੁਦ ਕਿਹਾ ਕਿ ਪਿਛਲੀ ਗਵਰਨਮੈਂਟ ਦੇ ਵਿੱਚ ਅਸੀਂ ਖੁਦ ਰਿਪੋਰਟ ਪੇਸ਼ ਕਰਕੇ ਗੱਲ ਕਹੀ ਸੀ ਸੀਚੇਵਾਲ ਦਾ ਮਾਡਲ ਕੰਪਲੀਟਡ ਫੀਲਡ ਮਾਡਲ ਸੀਚੇਵਾਲ ਸਾਹਿਬ ਤੇ ਕਹਿੰਦੇ ਨੇ ਕਿ ਜੇ ਕੋਈ ਕੰਮ ਕਰਾਣਾ ਹੈ ਤੇ ਪਹਿਲੇ ਮੇਰੇ ਕੋ ਆਉਂਦਾ ਮੇਰੇ ਬੱਦੇ ਜਾ ਕੇ ਉੱਥੇ ਸਾਰਾ ਕੰਮ ਕਰਨਗੇ ਜੀ ਤੋ ਇਸ ਗੱਲ ਕਾਰਨ ਇਟਸ ਫੇਲਡ ਮਾਡਲ ਜੇ ਕੋ ਫੇਲ ਵੀ ਹੋ ਜਾਏ ਮੈਂ ਤੁਹਾਡੇ ਹੁਣ ਕਹਿੰਦੇ ਜੀ ਇਹ ਤੁਹਾਡੀ ਗਵਰਨਮੈਂਟ ਵੇਲੇ ਤੁਸੀਂ ਵੀ ਸੀਤੇਵਾਲ ਦਾ ਨਾਮ ਲੈਂਦੇ ਸੀ ਤੇ ਮੈਂ ਅੱਜ ਗੱਲ ਕਹੀ ਸੀ ਕਿ ਜਿਨੇ ਤੁਹਾਡੀ ਆਮ ਆਦਮੀ ਕਲੀਨਿਕਸ ਨੇ ਤਿੰਨਾਂ ਸਾਲਾਂ ਬਾਅਦ ਤੁਹਾਨੂੰ ਨਾਮ ਬਦਲਣਾ ਪਿਆ ਕਿ ਨਹੀਂ ਜੀ ਉਹਦਾ ਨਾਮ ਬਦਲ ਕੇ ਸੈਂਟਰ ਨੇ ਜਿਹੜਾ ਕਿਹਾ ਸੀ ਉਹੀ ਯੁਸ਼ਮਨ ਰੱਖਤਾ ਇਸ ਤਰ੍ਹਾਂ ਹੀ ਜਿਹੜੇ ਇਹਨਾਂ ਦੇ ਸਕੂਲਸ ਐਸ ਸਕੂਲਸ ਆਫ ਐਮਿਨੈਂਸ ਉਹਨਾਂ ਦਾ ਨਾਮ ਬਦਲ ਕੇ ਪ੍ਰਧਾਨ ਮੰਤਰੀ ਪੀਐਮ ਸ਼੍ਰੀ ਕੇ ਕੀ ਉਹਦਾ ਨਾਮ ਨਵਾਂ ਰੱਖ ਦਿੱਤਾ ਕੀ ਉਹਦੀ ਪੀਐਮ ਸ਼੍ਰੀ ਨਹੀਂ ਨਹੀਂ ਨਵੇਂ ਉਹ ਸਕੂਲਸ ਆਫ ਐਕਸੀਲੈਂਸ ਦਾ ਨਾਮ ਬਦਲ ਗਿਆ ਤੇ ਜੇ ਕਿਸੇ ਗਵਰਨਮੈਂਟ ਕੋ ਕੋ ਗਲਤੀ ਹੁੰਦੀ ਉਹਨੂੰ تسلیم ਕਰ ਚ ਕੋਈ ਖਰਾਬੀ ਨਹੀਂ ਹਜ਼ਾਰਾਂ ਕਰੋੜਾਂ ਰੁਪਏ ਅਸੀਂ ਐਵੇਂ ਡੋਬੀ ਜਾਂਦੇ ਆ ਚੱਪੜਾਂ ਵਿੱਚ ਪਾ ਪਾ ਕੇ ਜੇ ਸਾਡੇ ਕੋਲ ਵੀ ਕੋ ਨੀ ਕੀ ਹੋ ਗਈ ਹੈ ਵੀ ਆਰ ਵਿਲਿੰਗ ਟੂ ਸੇ ਕਿ ਇਹਨੂੰ ਰੈਕਟੀਫਾਈ ਕੀਤਾ ਪਰ ਸਰਕਾਰ ਦਾ ਦਾਅਵਾ ਕਰ ਰਹੀ ਹੈ ਵੀ ਸਾਡਾ ਬਜਟ ਬਹੁਤ ਹੀ ਵਧੀਆ ਹੈ ਤੇ ਲੋਕਾਂ ਦੀ ਭਲਾਈ ਵਾਲਾ ਬਜਟ ਹੈ ਵੇਖੋ ਮੇਰੀ ਸੁਣ ਲੋ ਇਹਦੇ ਇਹ ਕੱਲੇ ਚੀਮਾ ਸਾਹਿਬ ਹੀ ਫੁੱਲ ਨੇ ਬਾਕੀ ਬਜਟ ਜਿਹੜਾ ਕੰਪਲੀਟਲੀ ਐਮਪਟੀ ਹੈ देयर ਇਜ਼ ਨਥਿੰਗ ਇਨ ਦੀ ਬਜਟ ਕੋਈ ਵੀ ਐਹੋਜੀ ਚੀਜ਼ ਨਹੀਂ ਜੇ ਇਸ ਬਜਟ ਦੇ ਵਿੱਚ ਜਿਹੜਾ ਅਸੀਂ ਸਮਝ ਸਕੀਏ ਕਿ ਪੰਜਾਬ ਦੀ ਭੇਤਰੀ ਵਾਸਤੇ ਹੋਏ ਤੋਂ ਇਹ ਵਾਕਾਇਦਾ ਤੌਰ ਫੀਲਡ ਬਜਟ ਹੈ ਤੋ ਅਸੀਂ ਆਪਣੀ ਗੱਲ ਪੰਜਾਬ ਦੇ ਸਾਹਮਣੇ ਲੋਕਾਂ ਸਾਹਮਣੇ ਰੱਖਣ ਆਏ ਸੀ ਨਾ ਕਿਸਾਨਾਂ ਵਾਸਤੇ ਨਾ ਜਵਾਨਾਂ ਵਾਸਤੇ ਨਾ ਨੌਜਵਾਨਾਂ ਵਾਸਤੇ ਨਾ ਲੇਡੀਜ਼ ਵਾਸਤੇ ਨਾ ਬੱਚਿਆਂ ਵਾਸਤੇ ਇਹਨਾਂ ਵਾਸਤੇ ਜ਼ਰੂਰ ਹੋਏਗਾ ਇਹਨਾਂ ਦੀ ਬਿਹਤਰੀ ਵਾਸਤੇ ਜ਼ਰੂਰ ਬਜਟ ਹੈ ਆਮ ਲੋਕਾਂ ਪੰਜਾਬੀਆਂ ਦੀ ਬਿਹਤਰੀ ਵਾਸਤੇ ਇਸ ਬਜਟ 'ਚ ਕੁਝ ਵੀ ਹੈ वो तो हमने देखो 100 परसेंट ये जो केजरीवाल साहब और इनकी जमात है ये बदनामी के अलावा कोई और इनकी पहचान ही है कई काम ये खुद ही ऐसे कर जाते हैं जो स्टेट की बिल्कुल आईडेंटिटी और आइडेंटिटी के खिलाफ और यही मैं आपको कहना चाहता हूं हमने कहा जी पहले आप अगर ड्रग्स का सेंसिस चाहते हो पहले असेंबली से शुरू करो आप सारे एक सौ सत्रह जितने एमएलएज हैं चीफ मिनिस्टर से लेकर कैबिनेट और सारे ऑपोजिशन हम खुद इस बात को तैयार हैं कि सबसे पहले पीजीआई के डॉक्टर्स का एक पैनल बैठे और वो जो है ड्रग का और ये डोप टेस्ट जो है असेंबली से हो और लोगों को तो पता चले कम से कम ये लोग कानून बनाने वाले जो हैं ड्रग फ्री कहने वाले लोग हैं इनमें से मेरा ख्याल कई कंगले नंगले निकल आएंगे